ਲਓ ਜੀ, ਆਪਾਂ ਆਨਲਾਈਨ ਤੇਲ ਮੰਗਾਇਆ ਦਮਦਾਰ। ਜਿਵੇਂ ਜਵੈਣ 'ਚ ਕਿਤੇ ਦਰਦ ਹੁੰਦਾ ਹੋਵੇ, ਜਿਵੇਂ ਮੋਢੇ 'ਚ, ਗੋਡੇ 'ਚ, ਕੂਹਣੀ ਦੇ 'ਚ, ਕਿਸੇ 'ਚ ਵੀ ਹੈ ਨਾ। ਤੇ ਇਹ ਆਪਾਂ ਮੰਗਾਇਆ ਆਨਲਾਈਨ, ਕਹਿੰਦੇ ਬਹੁਤ ਵਧੀਆ ਵਾ। ਤੇ ਬਾਕੀ ਆਪਾਂ ਤੁਹਾਨੂੰ ਵਰਤ ਕੇ ਦੱਸਾਂਗੇ ਵੀ ਕੀ ਰਿਜ਼ਲਟ ਹੈ ਇਹਦਾ, ਵੀ ਕਿਵੇਂ ਹੈਗਾ ਕਿਵੇਂ ਨਹੀਂ। ਪੈਕਿੰਗ ਤੁਹਾਡੇ ਸਾਹਮਣੇ ਵਧੀਆ ਕਰੀ ਹੋਈ ਆ। ਤਿੰਨ ਸ਼ੀਸ਼ੀਆਂ ਨੇ ਇਹਦੇ 'ਚ ਆਪਾਂ ਨੂੰ ਆਈਆਂ, ਤੇ ਦੇਖ ਸਕਦੇ ਹੋ ਤਿੰਨ ਸ਼ੀਸ਼ੀਆਂ। ਤੇ ਬਾਕੀ ਕਾਰਡ ਆ, ਜਾਣਕਾਰੀ ਦਿੱਤੀ ਹੋਈ ਆ ਵੀ ਕਿਵੇਂ ਕਿਵੇਂ ਲਾਉਣਾ ਇਹ, ਵੀ ਕਿਵੇਂ ਕਿਵੇਂ ਯੂਜ਼ ਕਰਨਾ ਵਾ। ਤੇ ਬਾਕੀ ਤੁਹਾਨੂੰ ਆਪਾਂ ਵਰਤ ਕੇ ਬਾਅਦ ਹੀ ਦੱਸਾਂਗੇ ਵੀ ਕੀ ਰਿਜ਼ਲਟ ਨੇ ਇਹਦੇ। ਜਿਵੇਂ ਜਵੈਣ ਤੋਂ ਦਰਦਾਂ ਤੋਂ ਜਾਣੀ ਕਿ ਇਹ ਜਵੈਣ ਤੇ ਲਾਉਣ ਨੂੰ ਕਿਤੇ ਵੀ ਜਿੱਦਾਂ ਆਪਣੇ ਖੇਡਦੇ ਹੁੰਦੇ ਕੋਈ ਸੱਟ ਫੇਟ ਲੱਗ ਜਾਂਦੀ ਆ ਉਹਦੇ ਲਈ। ਤੇ ਚਲੋ ਬਾਕੀ ਤੁਹਾਨੂੰ ਦੱਸਾਂਗੇ ਫਿਰ ਰਿਜ਼ਲਟ ਵੀ ਕੀ ਆਇਆ, ਵਧੀਆ ਕਿਵੇਂ ਆ, ਵੀ ਘੈਂਟ ਆ, ਕੀ ਹਿਸਾਬ ਕਿਤਾਬ ਆ। ਬਾਕੀ ਇਹ ਆਪਾਂ ਨੂੰ ਜਾਣਕਾਰੀ ਇਹਦੇ ਤੇ ਇਹ ਦਿੱਤੀ ਹੋਈ ਆ ਵੀ ਦਸ ਤੋਂ ਪੰਦਰਾਂ ਮਿੰਟ ਇਹਦੀ ਮਸਾਜ ਕਰਨੀ ਆ ਹਲਕੇ ਹਲਕੀ, ਤੇ ਬਾਕੀ ਦਿਨ 'ਚ ਇਹ ਦੋ ਤੋਂ ਤਿੰਨ ਵਾਰੀ ਕਰਨੀ ਆ ਕਹਿੰਦੇ। ਤੇ ਆਪਾਂ ਨੂੰ ਇਹ ਪ੍ਰਾਈਜ਼ ਇਹਦਾ ਪਿਆ ਵਾ ਉੱਦਾਂ ਦਾ ਐਮ ਆਰ ਪੀ ਡੱਬੇ ਦੇ ਤਾਂ ਇਹਨਾਂ ਨੇ ਬਵੰਜਾ ਸੌ ਦੱਸੀ ਹੋਈ ਆ, ਪਰ ਆਪਾਂ ਆਨਲਾਈਨ ਮੰਗਾਏ ਕਰਕੇ ਆਪਾਂ ਨੂੰ ਇਹ ਅਠੱਤੀ ਸੌ ਦਾ ਪਿਆ ਪੂਰਾ ਸੈੱਟ ਤਿੰਨਾਂ ਦਾ। ਬਾਕੀ ਤੁਹਾਨੂੰ ਮੈਂ ਯੂਜ਼ ਕਰਕੇ ਦੱਸੂੰਗਾ ਵੀ ਕੀ ਰਿਜ਼ਲਟ ਨੇ ਇਹਦੇ। ਓਕੇ ਜੀ।